ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ ਕਿ ਜੇਕਰ ਐਤਵਾਰ ਵਾਲੇ ਦਿਨ ਤੁਸੀਂ ਇਹ ਕੰਮ ਕਰ ਲੈਂਦੇ ਹੋ ਤਾਂ ਦੁਨੀਆ ਤੁਹਾਡੀ ਤਰੱਕੀ ਵੇਖ ਕੇ ਹੈਰਾਨ ਹੋ ਜਾਵੇਗੀ। ਤੁਸੀਂ ਆਪਣੀ ਔਲਾਦ ਦੇ ਲਈ ਇਹ ਕੰਮ ਜ਼ਰੂਰ ਕਰਨੇ ਹਨ, ਫਿਰ ਵੇਖਿਓ ਤੁਹਾਨੂੰ ਚਾਰਾਂ ਪਾਸਿਆਂ ਤੋਂ ਖੁਸ਼ੀਆਂ ਮਿਲ ਜਾਣਗੀਆਂ। ਸੋ ਸਾਧ ਸੰਗਤ ਜੀ, ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾਇਓ ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣੀ ਰਹੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਅੱਜ ਅਸੀਂ ਬੇਨਤੀ ਕਰਾਂਗੇ ਕਿ ਐਤਵਾਰ ਵਾਲੇ ਦਿਨ ਕਿਹੜਾ ਇੱਕ ਅਜਿਹਾ ਕੰਮ ਕੀਤਾ ਜਾਵੇ ਜਿਸ ਨਾਲ ਸਾਡੇ ਜੀਵਨ ਦੇ ਦੁੱਖ, ਚਿੰਤਾਵਾਂ ਤੇ ਮਾਨਸਿਕ ਅਸ਼ਾਂਤੀ ਦੂਰ ਹੋ ਜਾਵੇਗੀ। ਇਹ ਇੱਕ ਬੜਾ ਹੀ ਚਮਤਕਾਰੀ ਕੰਮ ਹੈ। ਇਹ ਕਿਹੜਾ ਜਿਹੜਾ ਵੀ ਭੈਣ ਭਰਾ ਕਰਨਾ ਸ਼ੁਰੂ ਕਰ ਦੇਵੇਗਾ, ਉਹਨਾਂ ਦੀਆਂ ਜ਼ਿੰਦਗੀ ਦੀਆਂ ਮੁਸ਼ਕਿਲਾਂ ਖਤਮ ਹੋ ਜਾਣਗੀਆਂ। ਇਹ ਆਪਾਂ ਐਤਵਾਰ ਦਾ ਹੀ ਦਿਨ ਕਿਉਂ ਚੁਣਿਆ ਹੈ? ਇਹ ਖਾਸ ਕਰਕੇ ਉਹਨਾਂ ਭੈਣਾਂ ਭਰਾਵਾਂ ਦੇ ਲਈ ਹੈ ਜਿਹੜੇ ਭੈਣ ਭਰਾ ਹਮੇਸ਼ਾ ਆਖਦੇ ਹਨ ਸਾਡਾ ਸਮਾਂ ਨਹੀਂ ਹੁੰਦਾ, ਅਸੀਂ ਤਾਂ ਕੰਮਾਂ ਕਾਰਾਂ ਵਾਲੇ ਹਾਂ, ਅਸੀਂ 6 ਦਿਨ ਲਗਾਤਾਰ ਆਪਣੇ ਕੰਮਾਂ ਤੇ ਆਪਣੀਆਂ ਡਿਊਟੀਆਂ ਤੇ ਜਾਣਾ ਹੁੰਦਾ ਹੈ, ਸਾਡੇ ਕੋਲ ਬਿਲਕੁਲ ਵੀ ਵਿਹਲ ਨਹੀਂ ਹੁੰਦੀ। ਉਹਨਾਂ ਭੈਣਾਂ ਭਰਾਵਾਂ ਦੇ ਲਈ ਅਸੀਂ ਐਤਵਾਰ ਦਾ ਦਿਨ ਚੁਣਿਆ ਹੈ। ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਹੈ, ਸ੍ਰੀ sukhmani sahib ਜੀ ਦਾ ਪਾਠ ਹੈ ਨਾ, ਉਹ ਮੇਰੇ ਧੰਨ ਧੰਨ ਗੁਰੂ ਅਰਜਨ ਦੇਵ ਜੀ ਦੀ ਰਚਿਤ ਇੱਕ ਅਨਮੋਲਕ ਬਾਣੀ ਹੈ, ਜੋ ਜੀਵਨ ਦੇ ਸਾਰੇ ਦੁੱਖ, ਚਿੰਤਾਵਾਂ ਤੇ ਮਾਨਸਿਕ ਅਸ਼ਾਂਤੀ ਨੂੰ ਦੂਰ ਕਰਕੇ ਮਨ ਨੂੰ ਸੁੱਖ ਅਤੇ ਸ਼ਾਂਤੀ ਪ੍ਰਦਾਨ ਕਰਦਾ ਹੈ। ਜੋ ਵੀ ਸਾਧ ਸੰਗਤ ਜੀ ਜੀਵਨ ਦੀਆਂ ਮੁਸ਼ਕਿਲਾਂ ਤੋਂ ਪਰੇਸ਼ਾਨ ਹੈ, ਉਸ ਨੂੰ ਇਸ ਬਾਣੀ ਦਾ ਨਿਯਮਤ ਪਾਠ ਕਰਨਾ ਚਾਹੀਦਾ ਹੈ। ਖਾਸ ਕਰਕੇ ਅਸੀਂ ਐਤਵਾਰ ਦਾ ਦਿਨ ਚੁਣਿਆ ਹੈ। ਜੇਕਰ ਤੁਹਾਡੇ ਤੋਂ ਨਿਯਮਤ ਪਾਠ ਨਹੀਂ ਹੁੰਦਾ, ਤੁਸੀਂ ਐਤਵਾਰ ਨੂੰ ਜਦੋਂ ਕੰਮਕਾਰ ਤੋਂ ਵਿਹਲ ਤੁਹਾਨੂੰ ਮਿਲਦੀ ਹੈ, sukhmani sahib ਦਾ ਪਾਠ ਕਰੋ। sukhmani sahib ਦਾ ਅਰਥ ਹੈ ਜੀ, ਸਾਰੇ ਭੈਣ ਭਰਾਵਾਂ ਨੂੰ ਪਤਾ ਹੀ ਹੋਵੇਗਾ, ਮਨ ਦੀ ਸ਼ਾਂਤੀ ਜਾਂ ਫਿਰ ਸੁੱਖਾਂ ਦਾ ਖਜ਼ਾਨਾ। ਸਿੱਖ ਧਰਮ ਦੀ ਇੱਕ ਅਨਮੋਲ ਬਾਣੀ ਹੈ, ਜੋ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ 262 ਤੋਂ ਲੈ ਕੇ 296 ਤੱਕ ਦਰਜ ਹੈ। ਇਹ ਬਾਣੀ 24 ਅਸ਼ਟਪਦੀਆਂ ਵਿੱਚ ਵੰਡੀ ਹੋਈ ਹੈ, ਜਿਨ੍ਹਾਂ ਵਿੱਚ ਪਰਮਾਤਮਾ ਦੀ ਵਡਿਆਈ, ਗੁਰੂ ਦੀ ਸਿਫਤ ਸਲਾਹ ਕੀਤੀ ਗਈ ਹੈ, ਉਹਨਾਂ ਦੀ ਮਹਿਮਾ, ਸਤਸੰਗ ਦਾ ਮਹੱਤਵ ਅਤੇ ਸਿਮਰਨ ਦੀ ਸ਼ਕਤੀ ਦਾ ਵਰਣਨ ਕੀਤਾ ਗਿਆ ਹੈ। ਗੁਰੂ ਅਰਜਨ ਦੇਵ ਜੀ ਪਾਤਸ਼ਾਹ ਜੀ ਨੇ ਇਸ ਬਾਣੀ ਨੂੰ ਰਾਗ ਗੌੜੀ ਵਿੱਚ ਰਚਿਆ ਹੋਇਆ ਹੈ, ਜੋ ਸੁਣਨ ਅਤੇ ਪੜ੍ਹਨ ਵਿੱਚ ਅਤਿ ਮਿੱਠੀ ਤੇ ਸੁਖਦਾਇਕ ਹੈ। ਇਸ ਬਾਣੀ ਦਾ ਮੁੱਖ ਉਦੇਸ਼ ਮਨੁੱਖ ਨੂੰ ਪਰਮਾਤਮਾ ਦੇ ਨਾਮ ਨਾਲ ਜੋੜਨਾ। ਜੇਕਰ ਜੀਵਨ ਵਿੱਚ ਬਹੁਤ ਸਾਰੀਆਂ ਮੁਸ਼ਕਿਲਾਂ ਪਰੇਸ਼ਾਨੀਆਂ ਹਨ, ਤਾਂ ਉਹ ਮੇਰੇ ਭੈਣ ਭਰਾ ਆਪਣੇ ਘਰ ਦੇ ਵਿੱਚ ਰੋਜ਼ਾਨਾ ਹੀ ਨਿਯਮਤ ਰੂਪ ਵਿੱਚ sukhmani sahib ਦਾ ਪਾਠ ਕਰਨ। ਜੇਕਰ ਉਹ ਰੋਜ਼ਾਨਾ ਨਹੀਂ ਕਰ ਸਕਦੇ, ਅੰਮ੍ਰਿਤ ਵੇਲੇ ਉੱਠ ਕੇ sukhmani sahib ਦਾ ਪਾਠ ਜ਼ਰੂਰ ਕਰ ਲੈਣ।
ਕਹਿੰਦੇ ਹਨ, ਵਾਹਿਗੁਰੂ ਜੀ ਨੇ ਫਰਮਾਇਆ ਹੈ, ਸਿਮਰੋ ਸਿਮਰ ਸਿਮਰ ਸੁਖ ਪਾਓ, ਕਲ ਕਲੇਸ਼ ਤਨ ਮਾਹਿ ਮਿਟਾਵੋ। ਪਰਮਾਤਮਾ ਦਾ ਸ਼ੁਕਰਾਨਾ ਕਰਨ ਨਾਲ ਮਨੁੱਖ ਨੂੰ ਸੁੱਖ ਮਿਲਦਾ ਹੈ ਤੇ ਸਰੀਰ ਦੇ ਮਨ ਦੇ ਸਾਰੇ ਦੁੱਖ ਚਿੰਤਾਵਾਂ ਦੂਰ ਹੋ ਜਾਂਦੇ ਹਨ। sukhmani sahib ਜੀ ਦੀ ਬਾਣੀ ਇੱਕ ਅਜਿਹਾ ਅਧਿਆਤਮਿਕ ਸਮੁੰਦਰ ਹੈ ਜੋ ਜੀਵਨ ਦੀਆਂ ਤੂਫਾਨੀ ਲਹਿਰਾਂ ਵਿੱਚੋਂ ਪਾਰ ਲੰਘਣ ਦਾ ਰਾਹ ਵਿਖਾਉਂਦਾ ਹੈ। ਅੱਜ ਦੇ ਸਮੇਂ ਵਿੱਚ ਜਦੋਂ ਮਨੁੱਖ ਜੀਵਨ ਦੀਆਂ ਮੁਸ਼ਕਲਾਂ, ਤਣਾਅ ਤੇ ਚਿੰਤਾਵਾਂ ਤੇ ਸਮਾਜਿਕ ਦਬਾਅ ਨਾਲ ਜੂਝ ਰਿਹਾ ਹੁੰਦਾ ਹੈ, sukhmani sahib ਦੀ ਬਾਣੀ ਇੱਕ ਸੰਜੀਵਨੀ ਬੂਟੀ ਦੀ ਤਰ੍ਹਾਂ ਕੰਮ ਕਰਦੀ ਹੈ। ਜੇਕਰ ਕੋਈ ਵਿਅਕਤੀ ਜੀਵਨ ਤੋਂ ਨਿਰਾਸ਼ ਹੈ, ਆਪਣੇ ਆਪ ਨੂੰ ਇਕੱਲਾ ਮਹਿਸੂਸ ਕਰਦਾ ਹੈ ਜਾਂ ਸਿਹਤ ਪੱਖੋਂ ਕੋਈ ਦੁਖੀ ਹੈ, ਪਰਿਵਾਰ ਜਾਂ ਆਰਥਿਕ ਸਮੱਸਿਆ ਨਾਲ ਘਿਰਿਆ ਹੈ, ਤਾਂ ਇਹ ਬਾਣੀ ਉਸ ਦੇ ਮਨ ਨੂੰ ਸਕੂਨ ਦਿੰਦੀ ਹੈ ਤੇ ਜੀਵਨ ਵਿੱਚ ਨਵੀਂ ਉਮੀਦ ਜਗਾਉਂਦੀ ਹੈ। ਗੁਰੂ ਅਰਜਨ ਦੇਵ ਜੀ ਨੇ ਇਸ ਬਾਣੀ ਵਿੱਚ ਪਰਮਾਤਮਾ ਦੀ ਅਪਾਰ ਸ਼ਕਤੀ, ਸਤਸੰਗ ਦੀ ਮਹੱਤਤਾ ਅਤੇ ਨਾਮ ਸਿਮਰਨ ਦੇ ਫਲ ਨੂੰ ਸਰਲ ਸ਼ਬਦਾਂ ਵਿੱਚ ਸਮਝਾਇਆ ਹੈ। ਇਸ ਦੀ ਹਰ ਪੰਕਤੀ ਮਨ ਨੂੰ ਸਕੂਨ ਦਿੰਦੀ ਹੈ। ਇਹ ਸਮਝਾਉਂਦੀ ਹੈ ਕਿ ਸਾਰੇ ਸੁੱਖਾਂ ਦਾ ਮੂਲ ਪਰਮਾਤਮਾ ਹੈ। ਜਿਵੇਂ ਬਾਣੀ ਵਿੱਚ ਫਰਮਾਇਆ ਹੈ ਕਿ ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ, ਭਗਤ ਜਨਾ ਕੈ ਮਨ ਬਿਸਰਾਮ। sukhmani sahib ਪਰਮਾਤਮਾ ਦੇ ਨਾਮ ਦਾ ਅੰਮ੍ਰਿਤ ਹੈ ਜੋ ਭਗਤਾਂ ਦੇ ਮਨ ਵਿੱਚ ਸੁੱਖ ਅਤੇ ਵਿਸ਼ਰਾਮ ਪੈਦਾ ਕਰਦਾ ਹੈ। ਸੋ ਮੇਰੇ ਸਾਰੇ ਭੈਣ ਭਰਾਵਾਂ ਨੂੰ ਹੱਥ ਜੋੜ ਕੇ ਬੇਨਤੀ ਹੈ, ਐਤਵਾਰ ਦੇ ਦਿਨ ਜ਼ਰੂਰ ਤੁਸੀਂ ਆਪਣੇ ਘਰ ਦੇ ਵਿੱਚ sukhmani sahib ਦਾ ਪਾਠ ਕਰਿਆ ਕਰੋ। ਜੇਕਰ ਤੁਹਾਡੇ ਤੋਂ ਨਿਯਮਤ ਰੂਪ ਵਿੱਚ ਨਹੀਂ ਹੁੰਦਾ, ਜੇਕਰ ਮੇਰੀਆਂ ਭੈਣਾਂ ਘਰ ਦੇ ਵਿੱਚ ਰਹਿੰਦੀਆਂ ਹਨ, ਉਹ ਦਿਨ ਦੇ ਵਿੱਚ ਜਿਹੜੀਆਂ ਕਿ ਵਿਹਲੀਆਂ ਹੁੰਦੀਆਂ ਹਨ, ਮਤਲਬ ਸਿਰਫ ਕਿ ਘਰ ਦੇ ਕੰਮਕਾਰ ਕਰਦੀਆਂ ਹਨ, ਬਾਹਰ ਜੋਬ ਲਈ ਨਹੀਂ ਜਾਂਦੀਆਂ, ਉਹ ਦਿਨ ਦੇ ਵਿੱਚ ਕਿਸੇ ਵੀ ਸਮੇਂ sukhmani sahib ਦਾ ਪਾਠ ਕਰ ਸਕਦੀਆਂ ਹਨ ਤੇ ਨਿਯਮਤ ਰੂਪ ਵਿੱਚ ਉਹ ਪਾਠ ਜ਼ਰੂਰ ਕਰਿਆ ਕਰਨ। ਵੇਖਿਓ, ਤੁਹਾਡੇ ਘਰ ਦੀ ਵੱਲ ਵਾਹ ਵੱਲ ਕੋਈ ਵੀ ਮਾੜੀ ਨਿਗਾਹ ਨਾਲ ਨਹੀਂ ਵੇਖ ਸਕਦਾ। ਜਿਸ ਤਰ੍ਹਾਂ ਕਿ ਮੈਂ ਤੁਹਾਡੇ ਸਾਹਮਣੇ ਇੱਕ ਸਾਖੀ ਪੇਸ਼ ਕਰਦੀ ਹਾਂ। ਆਖਦੇ ਹਨ ਕਿ ਆਸਟ੍ਰੇਲੀਆ ਵਿੱਚ ਇੱਕ ਅੰਮ੍ਰਿਤਧਾਰੀ ਸਿੱਖ ਨੌਜਵਾਨ ਜੋ ਕਿ ਪਲੰਬਰ ਦਾ ਕੰਮ ਕਰਦਾ ਸੀ, ਪੜ੍ਹਾਈ ਅਤੇ ਹੁਨਰ ਸਿੱਖ ਕੇ ਉੱਥੇ ਕੰਮ ਕਰਨਾ ਉਸਨੇ ਸ਼ੁਰੂ ਕਰ ਦਿੱਤਾ। ਇੱਕ ਵਾਰ ਉਸਨੂੰ ਇੱਕ ਬਜ਼ੁਰਗ ਮੀਆਂ ਬੀਵੀ, ਜਿਹੜੇ ਕਿ ਘਰ ਵਿੱਚ ਇਕੱਲੇ ਹੀ ਰਹਿੰਦੇ ਸਨ, ਉਹਨਾਂ ਦੇ ਘਰ ਪਲੰਬਿੰਗ ਦਾ ਕੰਮ ਮਿਲ ਗਿਆ। ਉਸਨੇ ਬਜ਼ੁਰਗਾਂ ਨਾਲ ਗੱਲਬਾਤ ਕੀਤੀ ਤੇ ਕੰਮ ਦੀਆਂ ਸਾਰੀਆਂ ਸ਼ਰਤਾਂ ਤੈਅ ਹੋ ਗਈਆਂ। ਬਜ਼ੁਰਗਾਂ ਨੇ ਦੱਸਿਆ, ਉਹ ਆਪਣੇ ਬੱਚਿਆਂ ਤੋਂ ਵੱਖ ਰਹਿੰਦੇ ਹਨ ਕਿਉਂਕਿ ਬੱਚੇ ਆਪਣੀ ਨਿੱਜੀ ਜ਼ਿੰਦਗੀ ਜਿਉਣਾ ਚਾਹੁੰਦੇ ਹਨ। ਉਹ ਸਰਕਾਰੀ ਪੈਨਸ਼ਨ ਨਾਲ ਗੁਜ਼ਾਰਾ ਕਰਦੇ ਹਨ। ਨੌਜਵਾਨ ਨੇ ਕੰਮ ਸ਼ੁਰੂ ਕੀਤਾ ਤੇ ਕੁਝ ਦਿਨਾਂ ਬਾਅਦ ਬਜ਼ੁਰਗਾਂ ਨੇ ਕਿਹਾ, ਉਹਨਾਂ ਕੋਲ ਪੈਸੇ ਹੁਣ ਖਤਮ ਹੋ ਚੁੱਕੇ ਹਨ, ਜਦੋਂ ਅਗਲੇ ਮਹੀਨੇ ਦੀ ਪੈਨਸ਼ਨ ਆਵੇਗੀ ਉਦੋਂ ਉਹ ਕੰਮ ਕਰਵਾ ਲੈਣਗੇ। ਉਹ ਕਹਿੰਦਾ ਕਿ ਕੋਈ ਨਾ, ਮੈਂ ਕੰਮ ਪੂਰਾ ਕਰ ਦਿੰਦਾ ਹਾਂ, ਪੈਸੇ ਬਾਅਦ ਵਿੱਚ ਦੇ ਦਿਓ। ਬਜ਼ੁਰਗ ਨੇ ਇਨਕਾਰ ਕੀਤਾ ਕਿਉਂਕਿ ਉਹਨਾਂ ਨੂੰ ਡਰ ਸੀ ਕਿ ਬੀਬੀ ਦੀ ਗੰਭੀਰ ਬਿਮਾਰੀ ਕਾਰਨ ਜੇ ਕੁਝ ਹੋ ਗਿਆ ਤਾਂ ਕਰਜ਼ਦਾਰ ਰਹਿ ਜਾਣਗੇ। ਘਰ ਵਿੱਚ ਪਰਤ ਕੇ ਉਹ ਵੀਰ ਜਦੋਂ ਘਰ ਆਇਆ, ਉਹਨੇ ਆਪਣੀ ਸਾਰੀ ਗੱਲਬਾਤ ਆਪਣੀ ਧੀ ਨੂੰ ਦੱਸੀ ਤੇ ਕਿਹਾ। ਉਸ ਦੀ ਧੀ ਨੇ ਵੀ ਕਿਹਾ, ਪਾਪਾ ਤੁਸੀਂ ਉਹਨਾਂ ਦਾ ਕੰਮ ਮੁਫਤ ਕਰ ਦਿੰਦੇ, ਤੁਸੀਂ ਦਸਵੰਧ ਵੀ ਤਾਂ ਕੱਢਦੇ ਹੋ।
ਇਹ ਕੰਮ ਤੁਸੀਂ ਸੇਵਾ ਦਾ ਹਿੱਸਾ ਮੰਨ ਕੇ ਕਰ ਲੈਂਦੇ ਹੋ। ਉਹਦੀ ਸਲਾਹ ਉਸ ਨੂੰ ਬੜੀ ਚੰਗੀ ਲੱਗੀ ਤੇ ਨੌਜਵਾਨ ਦਾ ਦਿਲ ਫਿਰ ਵਲੂੰਧਰਿਆ ਗਿਆ। ਅਗਲੇ ਦਿਨ ਉਸਨੇ ਫਿਰ ਸਮਾਨ ਚੁੱਕਿਆ ਤੇ ਬਜ਼ੁਰਗਾਂ ਦੇ ਘਰ ਪਹੁੰਚ ਗਿਆ। ਕਿਹਾ, ਮੈਂ ਮੁਫਤ ਕੰਮ ਕਰ ਦਿੰਦਾ ਹਾਂ। ਬਜ਼ੁਰਗਾਂ ਨੇ ਪਹਿਲਾਂ ਮਨ੍ਹਾ ਕੀਤਾ, ਪਰ ਬਾਅਦ ਵਿੱਚ ਮੰਨ ਗਏ। 2 ਦਿਨਾਂ ਦੀ ਮਿਹਨਤ ਨਾਲ ਕੰਮ ਪੂਰਾ ਹੋਇਆ। ਜਦੋਂ ਨੌਜਵਾਨ ਹੱਥ ਧੋ ਰਿਹਾ ਸੀ, ਉਸਦੇ ਫੋਨ ਦੀ ਰਿੰਗਟੋਨ ਵੱਜੀ, ਜਿਸ ਵਿੱਚ ਸ੍ਰੀ sukhmani sahib ਦੀ ਪੰਕਤੀ ਚੱਲਦੀ ਸੀ, ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ ਮਾਹੇ ਮਿਟਾਵੋ। ਗਿੱਲੇ ਹੱਥਾਂ ਨਾਲ ਉਸ ਕੋਲੋਂ ਫੋਨ ਚੁੱਕਿਆ ਨਾ ਗਿਆ ਤੇ ਰਿੰਗਟੋਨ ਪੂਰੀ ਵੱਜਦੀ ਰਹੀ। ਬਜ਼ੁਰਗਾਂ ਨੇ ਇਹ ਸੁਣਿਆ ਤੇ ਕਿਹਾ, ਕਿੰਨੀ ਸੁੰਦਰ ਟਿਊਨ ਹੈ, ਸਾਨੂੰ ਵੀ ਇਹ ਸੌਂਗ ਦੇ ਦਿਓ। ਨੌਜਵਾਨ ਨੇ ਸਮਝਾਇਆ, ਇਹ ਕੋਈ ਸੌਂਗ ਨਹੀਂ, ਸਾਡੇ ਗੁਰੂ ਦੀ ਬਾਣੀ ਹੈ। ਉਹਨਾਂ ਨੇ ਫੋਨ ਵਿੱਚ sukhmani sahib ਦੀ ਪੂਰੀ ਬਾਣੀ ਦਾ ਲਿੰਕ ਸ਼ੇਅਰ ਕਰ ਦਿੱਤਾ। ਬਜ਼ੁਰਗਾਂ ਨੇ ਗੁਰਬਾਣੀ ਨੂੰ ਰੋਜ਼ ਸੁਣਨਾ ਸ਼ੁਰੂ ਕਰ ਦਿੱਤਾ। ਉਹਨਾਂ ਦੀ ਲਿਵ ਲੱਗ ਗਈ ਤੇ 2 ਮਹੀਨਿਆਂ ਬਾਅਦ ਉਹਨਾਂ ਨੇ ਗੁਰਸਿੱਖ ਨੂੰ ਘਰ ਬੁਲਾਇਆ ਤੇ ਦੱਸਿਆ, ਬੀਬੀ ਦੀ ਗੰਭੀਰ ਬਿਮਾਰੀ ਜਿਹੜੀ ਸੀ, ਜਿਸ ਦਾ ਕੋਈ ਇਲਾਜ ਨਹੀਂ ਸੀ, ਪੂਰੀ ਤਰ੍ਹਾਂ ਹੁਣ ਠੀਕ ਹੋ ਚੁੱਕੀ ਸੀ। ਡਾਕਟਰ ਵੀ ਹੈਰਾਨ ਸਨ। ਬੀਬੀ ਨੇ ਕਿਹਾ, ਇਹ ਸਭ ਤੁਹਾਡੇ ਘਰ ਗੁਰੂ ਦੀ ਬਾਣੀ ਦੀ ਬਰਕਤ ਹੈ। ਉਹਨਾਂ ਨੇ sukhmani sahib ਦੇ ਅਰਥ ਵੀ ਪੜ੍ਹ ਲਏ ਸਨ ਤੇ ਮੰਨਿਆ ਸੀ ਕਿ ਇਸ ਬਾਣੀ ਦੇ ਨਾਲ ਰੋਗ ਦੂਰ ਹੋ ਜਾਂਦੇ ਹਨ। ਨੌਜਵਾਨ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਉਸਨੇ ਬਜ਼ੁਰਗਾਂ ਨੂੰ ਗੁਰਦੁਆਰੇ ਜਾ ਕੇ ਸ਼ੁਕਰਾਨਾ ਕਰਨ ਲਈ ਸਲਾਹ ਦਿੱਤੀ। ਅੱਜ ਵੀ ਉਹ ਬਜ਼ੁਰਗ ਚੜ੍ਹਦੀ ਕਲਾ ਵਿੱਚ ਜੀਵਨ ਬਤੀਤ ਕਰ ਰਹੇ ਹਨ। ਗੁਰਬਾਣੀ ਦੀ ਸੱਚੀ ਸ਼ਕਤੀ ਤਾਂ ਹੀ ਪ੍ਰਗਟ ਹੁੰਦੀ ਹੈ ਜਦੋਂ ਅਸੀਂ ਪੂਰੇ ਭਾਵ ਤੇ ਵਿਸ਼ਵਾਸ ਨਾਲ ਇਸ ਨੂੰ ਸੁਣਦੇ ਤੇ ਸਮਝਦੇ ਹਾਂ। ਗੁਰੂ ਸਾਹਿਬ ਸਾਡੀ ਭਾਵਨਾ ਨੂੰ ਵੇਖਦੇ ਹਨ, ਨਾ ਕਿ ਸਿਰਫ ਸ਼ਬਦਾਂ ਨੂੰ। ਨਿਰਸਵਾਰਥ ਸੇਵਾ ਨਾਲ ਸਿਰਫ ਦੂਜਿਆਂ ਦੀ ਮਦਦ ਹੁੰਦੀ ਹੈ, ਸਗੋਂ ਗੁਰੂ ਦੀ ਕਿਰਪਾ ਵੀ ਨਾਲ ਪ੍ਰਾਪਤ ਹੋ ਜਾਂਦੀ ਹੈ। sukhmani sahib ਜੀ ਦੀ ਬਾਣੀ ਨਾ ਸਿਰਫ ਮਨ ਨੂੰ ਸੁੱਖ ਦਿੰਦੀ ਹੈ, ਸਗੋਂ ਸਰੀਰਕ ਤੇ ਮਾਨਸਿਕ ਰੋਗਾਂ ਨੂੰ ਮਿਟਾ ਦਿੰਦੀ ਹੈ। ਗੁਰੂ ਸਾਹਿਬ ਹਰ ਥਾਂ ਹਾਜ਼ਰ ਨਾਜ਼ਰ ਹਨ ਅਤੇ ਜੇ ਅਸੀਂ ਗੁਰਦੁਆਰਾ ਸਾਹਿਬ ਜਾ ਕੇ ਮਰਿਆਦਾ ਰੱਖਦੇ ਹਾਂ ਤਾਂ ਬਾਹਰ ਵੀ ਉਸੇ ਤਰ੍ਹਾਂ ਸੱਚ ਤੇ ਨੇਕੀ ਦਾ ਜੀਵਨ ਸਾਨੂੰ ਜਿਉਣਾ ਚਾਹੀਦਾ ਹੈ। ਗੁਰੂ ਨਾਨਕ ਦੇਵ ਜੀ, ਗੁਰੂ ਰਾਮਦਾਸ ਜੀ, ਗੁਰੂ ਅਰਜਨ ਦੇਵ ਜੀ ਦੀ ਕਿਰਪਾ ਨਾਲ ਜੇ ਅਸੀਂ ਗੁਰਬਾਣੀ ਨੂੰ ਸੱਚੇ ਮਨ ਨਾਲ ਸੁਣੀਏ ਤੇ ਸਮਝੀਏ, ਸਾਡੇ ਜੀਵਨ ਵਿੱਚ ਸੁੱਖ, ਸ਼ਾਂਤੀ, ਚੜ੍ਹਦੀ ਕਲਾ ਵਰਤ ਜਾਵੇਗੀ। ਹਰ ਆਪੇ ਬੇੜੀ ਤੁਲਹਾ ਧਾਰਾ, ਹਰ ਆਪੇ ਗੁਰਮਤਿ ਨਿਸਤਾਰਾ। ਪਰਮਾਤਮਾ ਹੀ ਸਭ ਕੁਝ ਹੈ। ਗੁਰੂ ਦੀ ਮੱਤ ਨਾਲ ਬੇੜਾ ਹਮੇਸ਼ਾ ਸਾਡਾ ਪਾਰ ਹੋਣਾ ਹੈ। ਜੇਕਰ ਅਸੀਂ ਗੁਰੂ ਦੇ ਅਨੁਸਾਰ ਚੱਲਾਂਗੇ ਤਾਂ ਸਾਡੀ ਜ਼ਿੰਦਗੀ ਜ਼ਰੂਰ ਬਦਲੇਗੀ। ਐਤਵਾਰ ਨੂੰ ਜ਼ਿਆਦਾਤਰ ਲੋਕਾਂ ਨੂੰ ਛੁੱਟੀ ਹੁੰਦੀ ਹੈ। ਇਸ ਦਿਨ ਸਵੇਰੇ ਉੱਠ ਕੇ ਅੰਮ੍ਰਿਤ ਵੇਲੇ ਜਾਂ ਦਿਨ ਵੇਲੇ ਕਿਸੇ ਵੀ ਵੇਲੇ ਤੁਸੀਂ sukhmani sahib da path ਕਰਨਾ ਹੈ। ਤੁਹਾਡੇ ਮਨ ਨੂੰ ਸੁੱਖ ਮਿਲ ਜਾਵੇਗਾ ਤੇ ਨਾਲ ਸਾਰਾ ਹੀ ਹਫ਼ਤਾ ਤੁਹਾਡਾ ਸਕਾਰਾਤਮਕਤਾ ਨਾਲ ਭਰ ਜਾਵੇਗਾ।
ਤੁਸੀਂ ਜਿੰਨਾ ਬਾਣੀ ਨਾਲ ਜੁੜੋਗੇ, ਓਨੀ ਤੁਹਾਡੀ ਜ਼ਿੰਦਗੀ ਸੋਹਣੀ ਬਣਦੀ ਜਾਵੇਗੀ। ਐਤਵਾਰ ਨੂੰ ਆਮ ਤੌਰ ਤੇ ਜ਼ਿਆਦਾ ਲੋਕਾਂ ਨੂੰ ਕੰਮਾਂ ਕਾਰਾਂ ਤੋਂ ਵਿਹਲ ਹੁੰਦੀ ਹੈ। ਇਸ ਦਿਨ ਆਪਣੇ ਮਨ ਨੂੰ ਸ਼ਾਂਤ ਕਰਨ ਲਈ, ਪਰਮਾਤਮਾ ਨਾਲ ਜੁੜਨ ਦੇ ਲਈ, ਆਪਣੇ ਜੀਵਨ ਨੂੰ ਸਾਰਥਕ ਬਣਾਉਣ ਦਾ ਸੁਨਹਿਰੀ ਮੌਕਾ ਹੁੰਦਾ ਹੈ। ਜਿਸ ਤਰ੍ਹਾਂ ਕਿ ਆਪਾਂ ਇਸ ਸਾਖੀ ਵਿੱਚ ਤੁਹਾਨੂੰ ਦੱਸਿਆ ਸੀ ਕਿ sukhmani sahib ਜੀ ਦੀ ਬਾਣੀ ਨੇ ਇੱਕ ਬਜ਼ੁਰਗ ਔਰਤ ਦੀ ਗੰਭੀਰ ਬਿਮਾਰੀ ਨੂੰ ਠੀਕ ਕਰ ਦਿੱਤਾ। ਇਸੇ ਤਰ੍ਹਾਂ ਇਹ ਬਾਣੀ ਸਾਡੇ ਜੀਵਨ ਦੀਆਂ ਦੁੱਖ, ਚਿੰਤਾਵਾਂ ਅਤੇ ਮੁਸ਼ਕਲਾਂ ਨੂੰ ਦੂਰ ਕਰਨ ਦੀ ਸ਼ਕਤੀ ਰੱਖਦੀ ਹੈ। ਜੇ ਹਰ ਰੋਜ਼ ਪਾਠ ਸੰਭਵ ਨਹੀਂ ਤਾਂ ਐਤਵਾਰ ਪਾਠ ਕਰਨ ਦਾ ਨੇਮ ਜ਼ਰੂਰ ਬਣਾ ਲਓ, ਪਰ ਗੁਰਬਾਣੀ ਦੇ ਨਾਲ ਜ਼ਰੂਰ ਲੱਗੋ। ਜੇਕਰ ਤੁਸੀਂ ਗੁਰਬਾਣੀ ਦੇ ਲੜ ਲੱਗ ਜਾਓਗੇ, ਜਿਹੜਾ ਤੁਸੀਂ ਪਾਠ ਐਤਵਾਰ ਦੇ ਐਤਵਾਰ ਕਰਦੇ ਹੋ, ਵਾਹਿਗੁਰੂ ਜੀ ਦੀ ਐਸੀ ਕਿਰਪਾ ਬਣ ਜਾਣੀ ਹੈ, ਤੁਹਾਡਾ ਸਮਾਂ ਦੇ ਵਿੱਚੋਂ ਹੀ ਸਮਾਂ ਨਿਕਲ ਕੇ ਤੁਸੀਂ ਹਰ ਰੋਜ਼ ਪਾਠ ਕਰਨਾ ਸ਼ੁਰੂ ਕਰ ਦੇਣਾ ਹੈ। ਪਰ ਪਹਿਲਾਂ ਤੁਹਾਨੂੰ ਗੁਰਬਾਣੀ ਦੇ ਲੜ ਲੱਗਣਾ ਪੈਣਾ ਹੈ, ਭਾਵੇਂ ਕਿਸੇ ਵੀ ਬਹਾਨੇ ਲੱਗੋ, ਭਾਵੇਂ ਐਤਵਾਰ ਦੇ ਬਹਾਨੇ ਹੀ ਲੱਗੋ। sukhmani sahib da path ਕਰਨਾ ਨਾ ਸਿਰਫ ਅਧਿਆਤਮਿਕ ਅਨੁਭਵ ਹੈ, ਸਗੋਂ ਇੱਕ ਸੁਖਦਾਇਕ ਤੇ ਸਾਰਥਿਕ ਕਾਰਜ ਵੀ ਹੈ। ਸਵੇਰ ਦੇ ਸਮੇਂ ਜੇਕਰ ਅਸੀਂ sukhmani sahib ਦਾ ਪਾਠ ਕਰਦੇ ਹਾਂ, ਮਨ ਸ਼ਾਂਤ ਰਹਿੰਦਾ ਹੈ, ਸੁਰਤੀ ਪਰਮਾਤਮਾ ਨਾਲ ਸਭ ਤੋਂ ਜ਼ਿਆਦਾ ਜੁੜਦੀ ਹੈ। ਪਾਠ ਕਰਨ ਤੋਂ ਪਹਿਲਾਂ ਇਸ਼ਨਾਨ ਕਰੋ, ਸਾਫ਼ ਸੁਥਰੇ ਕੱਪੜੇ ਪਹਿਨੋ, ਸਿਰ ਨੂੰ ਚੰਗੀ ਤਰ੍ਹਾਂ ਢੱਕ ਕੇ ਪਾਠ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਜਾਂ ਸਿਰਫ ਸਾਫ਼ ਸੁਥਰੀ ਜਗ੍ਹਾ ਤੇ, ਸ਼ਾਂਤ ਜਗ੍ਹਾ ਤੇ ਬੈਠ ਕੇ ਕਰੋ। ਪਾਠ ਕਰਦੇ ਸਮੇਂ ਪੂਰੇ ਭਾਵ ਤੇ ਸ਼ਰਧਾ ਨਾਲ ਸੁਣੋ, ਸਮਝੋ ਤੇ ਫਿਰ ਕਰੋ। ਜੇ ਸੰਭਵ ਹੋਵੇ ਤਾਂ ਬਾਣੀ ਦੇ ਅਰਥ ਵੀ ਪੜ੍ਹਿਓ, ਤਾਂ ਜੋ ਇਸ ਦਾ ਸੰਦੇਸ਼ ਮਨ ਵਿੱਚ ਉਤਰ ਜਾਵੇ। sukhmani sahib ਦਾ ਇੱਕ ਪਾਠ ਪੂਰਾ 1 ਘੰਟੇ ਜਾਂ 1.5 ਘੰਟੇ ਵਿੱਚ ਹੋ ਜਾਂਦਾ ਹੈ। ਜੇ ਸਮਾਂ ਘੱਟ ਹੋਵੇ ਤਾਂ ਤੁਸੀਂ 6-6 ਅਸ਼ਟਪਦੀਆਂ ਵੀ ਰੋਜ਼ ਕਰ ਸਕਦੇ ਹੋ। ਹੌਲੀ-ਹੌਲੀ ਪਾਠ ਪੂਰਾ ਕਰਨ ਦਾ ਤੁਹਾਡਾ ਅਭਿਆਸ ਬਣ ਜਾਵੇਗਾ। ਜੇ ਪੜ੍ਹਨ ਵਿੱਚ ਮੁਸ਼ਕਿਲ ਆਉਂਦੀ ਹੈ ਤਾਂ sukhmani sahib ਜੀ ਦੀ ਆਡੀਓ ਕੀਰਤਨ ਰੂਪ ਵਿੱਚ ਸੁਣੋ। ਇਸ ਨੂੰ ਸੁਣਦਿਆਂ ਹੋਇਆਂ ਧਿਆਨ ਨਾਲ ਸਮਝਣ ਦੀ ਕੋਸ਼ਿਸ਼ ਕਰੋ। ਜੇਕਰ ਤੁਸੀਂ ਸਿਰਫ ਆਡੀਓ ਸੁਣਦੇ ਹੋ, ਕੀਰਤਨ ਰੂਪ ਵਿੱਚ ਸੁਣਦੇ ਹੋ, ਤੁਹਾਨੂੰ ਉਸ ਦਾ ਵੀ ਫਲ ਮਿਲ ਜਾਵੇਗਾ। ਤੁਹਾਡੇ ਮੂੰਹ ਰਾਹੀਂ, ਜ਼ੁਬਾਨ ਰਾਹੀਂ ਬੋਲਿਆ ਗਿਆ sukhmani sahib ਦਾ path ਜਿਹੜਾ ਹੈ ਨਾ, ਪਰਮਾਤਮਾ ਦੇ ਘਰ ਵਿੱਚ ਪ੍ਰਵਾਨ ਹੋਵੇਗਾ। ਤੇ ਨਾਲ ਜੇਕਰ ਸੰਭਵ ਹੋਵੇ ਤਾਂ ਬੈਠ ਕੇ sukhmani sahib ਦਾ ਆਪ ਵੀ ਨਾਲ-ਨਾਲ ਪਾਠ ਕਰ ਸਕਦੇ ਹੋ। ਸਾਧ ਸੰਗਤ ਜੀ, sukhmani sahib ਜੀ ਦੇ ਵਿੱਚ ਬਹੁਤ ਕੁਝ ਬਿਆਨ ਕੀਤਾ ਗਿਆ ਹੈ ਜੋ ਸਾਡੀ ਜ਼ਿੰਦਗੀ ਦੀਆਂ ਚਿੰਤਾਵਾਂ ਤੇ ਨਕਾਰਾਤਮਕ ਸੋਚਾਂ ਨੂੰ ਦੂਰ ਕਰੇਗਾ। ਕਦੇ ਵੀ ਸਾਡੇ ਪਰਿਵਾਰ ਤੇ ਕਲਯੁਗ ਹਾਵੀ ਨਹੀਂ ਹੋਵੇਗਾ। ਜਿਵੇਂ ਕਹਾਣੀ ਵਿੱਚ ਬਜ਼ੁਰਗ ਔਰਤ ਦੀ ਬਿਮਾਰੀ ਠੀਕ ਹੋਈ, ਉਸੇ ਤਰ੍ਹਾਂ ਤੁਹਾਨੂੰ ਵੀ ਜੇਕਰ ਕਿਸੇ ਬਿਮਾਰੀ ਨੇ ਘੇਰ ਲਿਆ ਜਾਂ ਮਾਨਸਿਕ ਚਿੰਤਾ ਨੇ ਘੇਰ ਲਿਆ, ਉਹ ਦੂਰ ਹੋ ਜਾਵੇਗੀ। ਸਿਮਰਨ ਦੀ ਅਵਸਥਾ ਵਿੱਚ ਤੁਹਾਨੂੰ ਲੈ ਕੇ ਜਾਵੇਗੀ। ਇਸ ਨਾਲ ਜੀਵਨ ਵਿੱਚ ਸਹੀ ਮਾਰਗਦਰਸ਼ਨ ਮਿਲਦਾ ਹੈ। ਗੁਰਬਾਣੀ sukhmani sahib ਸਾਨੂੰ ਸੱਚ, ਸੇਵਾ ਤੇ ਨਿਮਰਤਾ ਦਾ ਰਾਹ ਸਿਖਾਉਂਦੀ ਹੈ। ਇਸ ਬਾਣੀ ਦੀਆਂ ਸਿੱਖਿਆਵਾਂ ਨੂੰ ਅਪਣਾ ਕੇ ਅਸੀਂ ਪਰਿਵਾਰ ਅਤੇ ਸਮਾਜ ਵਿੱਚ ਸੁੱਖ ਸ਼ਾਂਤੀ ਲੈਣੀ ਹੈ।
ਝੂਠੇ ਕਰਮ ਕਾਂਡਾਂ ਤੇ ਅੰਧ ਵਿਸ਼ਵਾਸ ਤੋਂ ਮੁਕਤੀ ਮਿਲ ਜਾਣੀ ਹੈ। ਤਾਂ ਵੇਖਿਓ, ਪਰਮਾਤਮਾ ਜੀ ਦੀ ਕਿਰਪਾ ਹੁੰਦਿਆਂ ਦੇਰ ਨਹੀਂ ਲੱਗਣੀ। ਗੁਰਬਾਣੀ ਸਿਮਰਨ ਮਨੁੱਖ ਦੇ ਜੀਵਨ ਵਿੱਚ ਚਮਤਕਾਰ ਕਰ ਸਕਦੇ ਹਨ, ਜੋ ਵਿਗਿਆਨ ਵੀ ਨਹੀਂ ਕਰ ਸਕਦਾ। ਗੁਰੂ ਸਾਹਿਬ ਸਾਡੀ ਭਾਵਨਾ ਨੂੰ ਵੇਖਦੇ ਹਨ। ਜੇ ਅਸੀਂ ਸੱਚੇ ਦਿਲ ਨਾਲ ਬਾਣੀ ਪੜ੍ਹੀਏ ਜਾਂ ਸੁਣੀਏ, ਗੁਰੂ ਦੀ ਕਿਰਪਾ ਸਾਡੇ ਤੇ ਬਣੀ ਰਹਿੰਦੀ ਹੈ। sukhmani sahib ਜੀ ਦੀ ਬਾਣੀ ਨਾ ਸਿਰਫ ਸਿੱਖਾਂ ਲਈ ਹੈ, ਸਗੋਂ ਹਰ ਧਰਮ ਦੇ ਲੋਕਾਂ ਲਈ ਹੈ। ਸੁੱਖ ਸ਼ਾਂਤੀ ਦਾ ਸੰਦੇਸ਼ ਲੈ ਕੇ ਆਉਂਦੀ ਹੈ। ਸਾਨੂੰ ਹਰ ਰੋਜ਼ ਹੀ sukhmani sahib da path ਜ਼ਰੂਰ ਕਰਨਾ ਚਾਹੀਦਾ ਹੈ। ਇਸ ਤੋਂ ਬਾਅਦ ਦੁੱਖਾਂ ਤੇ ਮੁਸ਼ਕਲਾਂ ਦੀਆਂ ਚਿੰਤਾਵਾਂ ਦੀ ਅਰਦਾਸ ਕਰੋ। ਤੁਹਾਡੀ ਜ਼ਿੰਦਗੀ ਵਿੱਚ ਸਿਰਫ ਸੁੱਖ ਹੀ ਸੁੱਖ ਹੋਣਗੇ। ਤਾਂ ਵੇਖਿਓ, ਤੁਹਾਨੂੰ ਮੰਗਣ ਦੀ ਲੋੜ ਨਹੀਂ ਪੈਣੀ। ਪਰਮਾਤਮਾ ਜੀ ਸਭ ਕੁਝ ਜਾਣੀ ਜਾਣ ਹਨ। ਤੁਹਾਡੇ ਤੇ ਕਿਰਪਾ ਹੁੰਦਿਆਂ ਫਿਰ ਦੇਰ ਨਹੀਂ ਲੱਗੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।